ਕਿਸ ਤਰੀਕੇ ਨਾਲ ਜੁਰੇ ਉਸ ਤਰੀਕੇ ਨਾਲ ਦੇਖ ਜੋ ਅਕੀ ਦਿਨ ਤੇ ਨਾ ਕੀ ਲੋਾਈ ਦੇ ਨਾ ਗੇਟੀ ਰੂਟ ਦੇਖਾ ਵਹੀ ਹੋਏਗੀ ਜੀ ਜੋ ਪਹਿਲਾ ਸੀਗੀ ਲੋਕਾਂ ਦੀ ਸੇਵਾ ਪਿੰਡਾਂ ਦੀ ਸੇਵਾ ਤੇ ਹੁਣ ਭਾਜੀਪੀ ਦੇ ਛੱਡੇ ਤੋਂ ਬਾਅਦ ਜੋਸ਼ ਤੇ ਜ਼ੋਰ ਹੋਰ ਵਾਜੂਗਾ ਤੇ ਉਹ ਸਾਰੇ ਕੰਮ ਹੋਰ ਜ਼ੋਰ ਨਾਲ ਕਰੇਗੀ ਤੇ ਕਿਸ ਤਰੀਕੇ ਨਾਲ ਹੁਣ ਅਜੇ ਤਿਆਰੀ ਲੱਗਦੀ ਹੈ ਕਿਉਂਕਿ ਲਕਸ਼ਣਾ ਵੀ ਆ ਰਹੀ ਹੈ ਕਿ ਲੱਗਦਾ ਕੋਈ ਉਮੀਦ ਹੈਗੀ ਹੈ ਕਿ ਸਰਕਾਰ ਦੇ ਨਾਲ ਕੋਈ ਵੱਲ ਕੇ ਵਿਦਿਆਰਥੀ ਬਲੋਂ ਜਾਂ ਹੋਰ ਪਾਸੇ ਕੋਈ ਨਵੀਂ ਜੋਸ਼ ਵਧੀ ਹੈ ਕੀਤਾ ਜੀ ਹਾਈ ਕਮਾਂਡ ਦਾ ਡਿਸੀਜਨ ਹੈ ਹੁਣ ਮੈਂ ਅੱਜ ਸਪੁਰਤਗੀ ਦੇ ਕੇ ਆਇਆ ਹਾਂ ਆਪਣੀ ਅਸ਼wini ਸਰਮਾ ਪ੍ਰਧਾਨ ਸਾਹਿਬ ਨੂੰ ਤੇ ਮਹਾਰਾਣੀ ਪੰਨੀਤ ਕੌਰ ਜੀ ਨੂੰ ਤੇ ਜਿਵੇਂ ਜਿਵੇਂ ਪਾਰਟੀ ਹੁਕਮ ਕਰੂਗੀ ਜਿਵੇਂ ਜਿਵੇਂ ਸੀਨੀਅਰ ਲੀਡਰਸ਼ਿਪ ਹੁਕਮ ਕਰੂਗੀ ਜੀ ਸਰ ਮਤ ਸਰ ਤੁਸੀਂ ਪਹਿਲਾਂ ਪਿੰਡਾਂ ਨਾਲ ਜੁੜੇ ਹੋ ਸਰਪੰਚਾਂ ਦੇ ਮੁੱਦੇ ਚੁੱਕਦੇ ਰਹੋ ਪਹਿਲਾਂ ਵੀ ਲੱਗਦਾ ਪਾਰਟੀ ਦੇ ਨਾਲ ਜੁੜ ਕੇ ਵੀ ਮੁੱਦੇ ਅੱਗੇ ਰੱਖੂਗੇ ਹਾਈ ਕਮਾਂਡ ਬਿਲਕੁਲ ਜੀ ਮੈਂ ਪਹਿਲਾਂ ਹੀ ਰੱਖਿਆ ਹੋ ਮੁੱਦੇ ਤੇ ਪੂਰੀ ਮੈਨੂੰ ਸਪੋਰਟ ਦੀ ਉਮੀਦ ਵੀ ਹੈ ਤੇ ਵਿਸ਼ਵਾਸ ਵੀ ਦਵਾਇਆ ਗਿਆ ਸਰ ਪਿੰਡਾਂ ਨਾਲ ਕਿਹੜੀਆਂ ਕਿਹੜੀਆਂ ਨੀਤੀਆਂ ਵਧੀਆ ਲੱਗੀਆਂ ਨੇ ਕੇਂਦਰ ਸਰਕਾਰ ਦੀਆਂ ਜਿਸ ਨੂੰ ਲੈ ਕੇ ਮੈਂ ਵੀ ਭਾਜਪਾ ਦੇ ਵਿੱਚ ਜੁੜਿਆ ਹਾਂ ਮੈਂ ਪਿੰਡਾਂ ਦੇ ਵਿੱਚ 1.5 ਸਾਲ ਤੋਂ ਆਪਣੇ ਲੋਕ ਸੇਵਾ ਕੇਂਦਰ ਚਲਾ ਰਹੇ ਹਾਂ ਜਿੱਥੇ ਪਹਿਲਾਂ ਹੀ ਮੋਦੀ ਦੀਆਂ ਸਕੀਮਾਂ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ ਤਾਂ ਅਸੀਂ ਤਾਂ ਪਹਿਲਾਂ ਹੀ ਸੈਂਟਰ ਦੀਆਂ ਸਕੀਮਾਂ ਜੋ ਕਿ ਸਟੇਟ ਗਵਰਨਮੈਂਟ ਇਗਨੋਰ ਕਰਦੀ ਹੈ ਵੀ ਇਹ ਤਾਂ ਸੈਂਟਰ ਦੀਆਂ ਬੀਜੇਪੀ ਦੀਆਂ ਸਕੀਮਾਂ ਆ ਅਸੀਂ ਪੰਜਾਬ ਚ ਕਿਉਂ ਨਹੀਂ ਜਰ ਕੇ 5 ਲੱਖ ਤੱਕ ਦਾ ਇਲਾਜ ਮੁਫਤ ਮਿਲਦਾ ਹੈ ਉਹ ਪਤਾ ਨਹੀਂ ਕਿੰਨੀਆਂ ਸਕੀਮਾਂ ਨੇ ਸੈਂਟਰ ਦੀਆਂ ਪਰ ਸਟੇਟ ਇੰਪਲੀਮੈਂਟ ਨਹੀਂ ਕਰਦਾ ਉਹ ਪਹਿਲਾਂ ਤੋਂ ਹੀ ਇੰਪਲੀਮੈਂਟ ਕਰ ਰਹੇ ਹਾਂ ਤਾਂ ਪ੍ਰਭਾਵਿਤ ਤਾਂ ਪਹਿਲਾਂ ਹੀ ਸੀ ਵਿਚਾਰਧਾਰਾ ਨਾਲ ਤਾਂ ਪਹਿਲਾਂ ਹੀ ਜੁੜੇ ਹੋਏ ਸੀਗੇ ਪਰ ਇਹ ਹੈ ਕਿ ਹੁਣ ਇੱਕ ਆਫੀਸ਼ੀਅਲ ਜੁਆਇਨਿੰਗ ਹੋਣੀ ਕਰਾਂ ਜੀ ਇਹ ਨਹੀਂ ਕੀ ਆਣਾ ਲਾਭ ਨਹੀਂ ਉਠਾ ਪਾਰੇ ਤੇ ਲੋਕੀ ਹੁਣ ਤੁਸੀਂ ਅੱਜ ਜੁੜਿਓ ਭਾਜਪਾ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਤ ਕਰੋਗੇ ਉਹਨਾਂ ਨੀਤੀਆਂ ਬਾਰੇ ਜਿਹੜੇ ਲੋਕ ਲਾਭ ਲੈ ਸਕੋ ਉਹਦੇ ਬਾਰੇ ਅਸੀਂ ਪਿੰਡਾਂ 'ਚ ਜਾ ਜਾ ਕੇ ਲੋਕਾਂ ਨੂੰ ਜਾਗਰੂਤ ਕੀਤਾ ਜੀ ਤਾਂ ਹੀ ਤਾਂ ਇਹ ਸਰਕਾਰ ਨੂੰ ਦਿੱਕਤ ਹੈ ਤੁਹਾਨੂੰ ਪਤਾ ਹੀ ਹੈ ਸਾਡਾ ਕਿਵੇਂ ਰਸਤੇ ਪਿੰਡਾਂ ਦੇ ਵਿੱਚ ਰੋਕੇ ਗਏ ਕਿਵੇਂ ਸਾਡੇ ਤੇ ਪਰਚੇ ਪਵਾਏ ਗਏ ਕਿਵੇਂ ਸਾਨੂੰ ਸੈਂਟਰ ਬੰਦ ਕਰਨ ਦੇ ਦਬਾਅ ਪਾਏ ਗਏ ਪਰ ਹੁਣ ਅਸੀਂ ਬਹੁਤ ਅੱਗੇ ਆ ਗਏ ਹੁਣ ਪਿੱਛੇ ਨਹੀਂ ਹਟਾਂਗੇ ਕਰਨ ਜੀ ਜਿਸ ਤਰ੍ਹਾਂ ਕਿ ਉਹ ਪਿੰਡਾਂ ਦੇ ਵਿੱਚ ਵਿਚਰਦੇ ਹੋ ਅਗਲੇ ਇਲੈਕਸ਼ਨ ਵੀ ਲੜੋਗੇ ਹੁਣ ਕਿਸੇ ਵੀ ਪਾਰਟੀ ਨੇ ਆਦੇਸ਼ ਦਿੱਤਾ ਜੀ ਤਾਂ ਜ਼ਰੂਰ ਲੜੂੰਗਾ ਪੂਰੀ ਤਰ੍ਹਾਂ ਤੋਂ ਤਨ ਮਨ ਤੋਂ ਤਿਆਰ ਜੇ ਸਰ ਸਾਡੀ ਗੱਲ ਕਰੀਏ ਤਾਂ ਦੋ ਟੜੇ ਹੋਏ ਪਨੇ ਭਾਜਪਾ ਦੇ ਲਗਾਤਾਰ ਕੇਡਰ ਲੱਗੇ ਚੱਲਦਾ ਤੇ ਮੈਨਾਂ ਵਾਲੀ ਜਿਹੜੀ ਭਾਜਪਾ ਲੱਗੇ ਚੱਲਦੀ ਹੈ ਆਪਣੇ ਕਿਸ ਜੋ ਜੁਝੀ ਰਹੇਗੀ ਕਿਸ ਤਰੀਕੇ ਨਾਲ ਇਟਾ ਕਰੂਗੇ ਕਿਦੇ ਵੱਲ ਨੂੰ ਕਰੋਗੇ ਨਹੀਂ ਜੀ ਭਾਜਪਾ ਇੱਕੋ ਹੀ ਹੈ ਮੈਂ ਤੁਹਾਨੂੰ ਵੀ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਸਾਡੀ ਪਾਰਟੀ ਚ ਕਾਂਗਰਸ ਵਾਲਾ ਕਾਟੋ ਕਲੇਸ਼ ਨਹੀਂ ਹੈਗਾ ਵੀ ਇੱਕ ਹਲਕੇ ਦੇ ਵਿੱਚ 20 20 ਬੰਦੇ ਹੁੰਦੇ ਆ ਸਾਡੀ ਪਾਰਟੀ ਦੇ ਵਿੱਚ ਉੱਤੋਂ ਜੋ ਹੁਕਮ ਆ ਜਾਂਦਾ ਹੈ ਉਹ ਸਾਡੇ ਸਿਰ ਮੱਤੇ ਤੇ ਰੱਖਦੇ ਨੇ ਤਾਂ ਇਹ じゃ ਕੋਈ ਨਹੀਂ ਹੈ ਵੀ ਕੋਈ ਅਲੱਗ ਲੱਗੇ ਜਾਂ ਮਹਿਲ ਅਲੱਗ ਹੈ ਸਾਰੇ ਬੀਜੇਪੀ ਦੇ ਬੰਦੇ ਨੇ ਪਾਰਟੀ ਦੇ ਬੰਦੇ ਨੇ ਸੀਨੀਅਰ ਲੀਡਰਸ਼ਿਪ ਨੂੰ ਹਰ ਬੰਦਾ ਮਨਾ ਮਨਾ ਨਹੀਂ ਕਰਦਾ ਹਾਂਝ ਹਾਂ ਮਿਲਾਂਦਾ ਹੈ ਤੇ ਸਿਰ ਮੱਥੇ ਤੇ ਹਰ ਡਿਸੀਜਨ ਲੈਂਦਾ ਜੇ ਤੁਸੀਂ ਕੋਈ ਪ੍ਰੋਗਰਾਮ ਰੱਖਦੇ ਹੋ ਤਾਂ ਲੱਗਦਾ ਵੀ ਬੀਜੇਪੀ ਦਾ ਹਰ ਲੀਡਰ ਉੱਥੇ ਪਹੁੰਚੇਗਾ ਜਿਹੜਾ ਭਾਵੇਂ ਉਹ ਕਿੱਡੇ ਬਿਲਕੁਲ ਪਹੁੰਚੇਗਾ ਜੀ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਸਾਰੇ ਪਹੁੰਚਣਗੇ ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ ਅਸੀਂ ਸਪੋਰਟ ਦੀ ਮਿਲ ਰਹੀ ਹੈ ਲੋਕਾਂ ਦੀ ਪਰਿਵਾਰ ਦੀ ਕਿਹੋ ਜਿਹੀ ਸਪੋਰਟ ਮਿਲ ਰਹੀ ਹੈ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ ਜੀ ਅੱਜ ਅਸੀਂ ਹੁਣ ਸ਼ੌਰਿਆ ਤੋਂ ਰੋਡ ਸ਼ੋਅ ਕਰ ਰਹੇ ਹਾਂ ਤੁਸੀਂ ਦੇਖੋ ਇਹ ਹ ਪਿੰਡਾਂ ਤੋਂ ਬੰਦੇ ਆਏ ਹੋਰ ਸਰਕਾਰਾਂ ਹੋਰ ਵੀ ਸੀਗੀਆਂ ਕਾਂਗਰਸ ਪਾਰਟੀ ਵੀ ਆ ਕਾਦੀ ਵੀ ਹੈ ਹੋਰ ਵੀ ਕਾਫੀ ਸੀ ਸਿਰਫ ਬੀਜੇਪੀ ਕਿਉਂ ਮੈਂ ਪਹਿਲਾਂ ਤੋਂ ਹੀ ਮੋਦੀ ਸਾਹਿਬ ਦੀਆਂ ਸਕੀਮਾਂ ਤੁਹਾਨੂੰ ਮੈਂ ਦੱਸਿਆ ਲੋਕ ਸੇਵਾ ਕੇਂਦਰ ਦੇ ਵਿੱਚੋਂ ਚਲਾ ਰਹੇ ਹਾਂ ਨਾ ਮੈਨੂੰ ਕਾਂਗਰਸ ਦੀ ਕੋਈ ਸਕੀਮ ਚੰਗੀ दिखी ਤੇ ਨਾ ਮੈਂ ਕੋਈ ਪ੍ਰਮੋਟ ਕਰ ਪਾਇਆ ਪਰ ਇਹਨਾਂ ਸਕੀਮਾਂ ਨਾਲ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਬਹੁਤ ਫਾਇਦੇ ਦੱਤੇ ਨੇ ਘੱਟੋ ਘੱਟ 15-20 ਹਜ਼ਾਰ ਲੋਕਾਂ ਦੇ ਅਸੀਂ ਕਾਰਡ ਬਣਾ ਕੇ ਬੀਮੇ ਕਰਾ ਕੇ ਬੜੀਆਂ ਸਕੀਮਾਂ ਦੇ ਫਾਇਦੇ ਪਹੁੰਚਾਏ ਸਰ ਬਿਜ਼ਨਸmen ਵੀ ਤੁਸੀਂ ਨਹੀਂ ਆ ਪੋਲਿਟਿਕਸ ਤੇ ਤੁਸੀਂ ਆ ਪਹਿਲਾਂ ਸਮਾਜ ਸੇਵਕਰੇ ਬੀਜੇਪੀ ਹੋਰ ਵੀ ਸਰਕਾਰਾਂ ਕਿ ਸੀਗਾ बिजनेਸਮੈਨ ਹੋਏ ਆ ਨਾ ਪਾਰਟੀ ਨੂੰ ਜੁਆਇਨ ਕਰਨਾ ਦੇਖੋ ਜੋ ਪਹਿਲੀ ਗੱਲ ਤਾਂ ਹੈਗੀ ਐ ਸਟੇਟ ਦੇ ਹਾਲ ਨੂੰ ਦੇਖ ਕੇ ਜੋ ਇਹ ਸਟੇਟ ਦਾ ਇਸ ਟਾਈਮ ਹਾਲ ਹੋਇਆ ਹੋਇਆ ਉਹ ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਆ ਵੀ ਜੇ ਵੱਡੀ ਬਿਮਾਰੀ ਐ ਨਾ ਤਾਂ ਵੱਡੇ ਹਸਪਤਾਲ 'ਚ ਜਾਓ ਪਿੰਡ ਦੇ ਡਾਕਟਰ ਕੋਲ ਨਾ ਜਾਓ ਤਾਂ ਹੁਣ ਜੋ ਪੰਜਾਬ ਦੇ ਵਿੱਚ ਵੱਡੀ ਵੱਡੀ ਬਿਮਾਰੀਆਂ ਆਈਆਂ ਹੋਈਆਂ ਜਿਵੇਂ ਆਪਣੇ ਪਿੰਡਾਂ 'ਚ ਨਸ਼ੇ ਦੀਆਂ ਬਿਮਾਰੀਆਂ ਆਈਆਂ ਹੋਈਆਂ ਆਪਣੇ ਪਿੰਡਾਂ ਦੇ ਵਿੱਚ ਬੇਰੋਜ਼ਗਾਰੀ ਆਈ ਹੋਈ ਹੈ ਆਪਣੇ ਪਿੰਡਾਂ ਦੇ ਵਿੱਚ ਲੋਕਾਂ ਕੋਲ ਕੰਮ ਨਹੀਂ ਹੈਗਾ ਤੇ ਲੜਾਈ ਝਗੜੇ ਪਰੇਸ਼ਾਨ ਧਮਕੀਆਂ ਪਰਚੇ ਪਤਾ ਨਹੀਂ ਕੀ ਕੀ ਦਿੱਕਤਾਂ ਪਿੰਡਾਂ 'ਚ ਆਏ ਤਾਂ ਉਸ ਬਿਮਾਰੀ ਦੀ ਜਿਹੜੀ ਵੈਕਸੀਨੇਸ਼ਨ ਹੈ ਜਾਂ ਦਵਾਈ ਹੈ ਉਹ ਮੋਦੀ ਕੋਲ ਹੀ ਹੈ ਬੀਜੇਪੀ ਕੋਲ ਹੀ ਹੈ ਇਹ ਕਰਕੇ ਬੀਜੇਪੀ ਜੁਆਇਨ ਕੀਤੀ ਤੁਸੀਂ ਪਿੰਡਾਂ ਨਾਲ ਤੁਸੀਂ ਪਹਿਲਾਂ ਵੀ ਕਾਫੀ ਜੁੜੇ ਹੋ ਜੋ ਕੀ ਲੱਗਦਾ ਹੁਣ ਤੁਸੀਂ ਸੈਂਟਰ 'ਚ ਵੀ ਤੁਹਾਡੀ ਸਰਕਾਰ ਹੈਗੇ ਕਿ ਕਿਹੜੇ ਪਹਿਲੇ ਕੰਮ ਜਿਹੜੇ ਹੈਗੇ ਉਹ ਤੁਸੀਂ ਕਰਨਾ ਚਾਹੋਗੇ ਜਿਹੜੇ ਪਿੰਡਾਂ 'ਚ ਬਹੁਤ ਜ਼ਰੂਰੀ ਨੇ ਢੇਰੀ ਲਿਆਵਾਂਗੇ ਜੀ ਫੱਟੇ ਚੱਕ ਦਾਂਗੇ ਕਿਸੇ ਨੂੰ ਵੀ ਹੁਣ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਵਾਂਗੇ ਹੁਣ ਅੱਗੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ ਰਹੀਆਂ ਨੇ ਬਲਾਕ ਸਮਿਟੀ ਦੀਆਂ ਇਲੈਕਸ਼ਨ ਆ ਰਹੀਆਂ ਨੇ ਹੁੰਦੇ ਕਿ ਉਹ ਕੋਈ ਮੇਰੇ ਹਲਕੇ ਦੇ ਵਿੱਚ ਤੱਕਾ ਕਰਕੇ ਦਿਖਾਵੇ ਜਿਵੇਂ ਕਰਦੇ ਨੇ ਪਰਚੇ ਦਰਜ ਕਰਾਉਂਦੇ ਨੇ ਲੋਕਾਂ ਨੂੰ ਗਾਇਬ ਕਰ ਦਿੰਦੇ ਨੇ ਬੂਥ ਕੈਪਚਰ ਕਰ ਦਿੰਦੇ ਨੇ ਉਹ ਕਰਕੇ ਦਿਖਾਣ ਮੇਰੇ ਹਲਕੇ ਦੇ